ਬਠਿੰਡਾ ਤੋਂ ਇੱਕ ਵੱਡੀ ਦਿਲ ਦਹਿਲਾਂਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਦੱਸਣਯੋਗ ਹੈ ਕਿ ਇੱਥੇ ਇੱਕ ਤੇਜ਼ ਰਫ਼ਤਾਰ ਕਾਰ ਡਿਵਾਈਡਰ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਕਾਰ ਸਵਾਰ ਚਾਰ ਲੋਕਾਂ ਵਿੱਚ ਦੋ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਦੀ ਹਾਲਤ ਗੰਭੀਰ ਬਣੀ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਚਾਰੇ ਨੌਜਵਾਨ ਬਠਿੰਡਾ ਦੇ ਆਦੇਸ਼ ਮੈਡੀਕਲ ਯੂਨੀਵਰਸਿਟੀ ਵਿੱਚ MBBS ਦੀ ਪੜ੍ਹਾਈ ਕਰਦੇ ਹਨ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ। ਜ਼ਖਮੀ ਨੌਜਵਾਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ।
ਸਰ, ਸਾਨੂੰ ਫੋਨ ਆਇਆ ਸੀ ਕਿ ਬਠਿੰਡਾ ਮਾਲ ਰੋਡ ਮਲਟੀ ਲੈਵਲ ਪਾਰਕਿੰਗ ਦੇ ਕੋਲ ਇੱਕ ਐਕਸੀਡੈਂਟ ਹੋਇਆ ਪਿਆ। ਸਾਡੀਆਂ ਸਹਾਰਾ ਟੀਮਾਂ, ਦੋ ਐਂਬੂਲੈਂਸ ਟੀਮਾਂ, ਵਿੱਕੀ ਕੁਮਾਰ ਤੇ ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ, ਜੋ ਕਿ ਕਾਰ ਡਿਵਾਈਡਰ ਦੇ ਵਿੱਚ ਵੱਜਦੀ ਹੋਈ ਇੱਕ ਪੋਲ ਬਣੀ ਹੋਈ ਉਹਦੇ ਵਿੱਚ ਵੱਜੀ ਆ, ਜਿਹ 'ਚ ਚਾਰ ਜਣੇ ਜ਼ਖਮੀ ਹੋ ਗਏ ਸੀ। ਦੋ ਨੂੰ ਸਾਡੀ ਸਹਾਰਾ ਟੀਮ ਲੈ ਕੇ ਗਈ ਆ, ਬਾਕੀ ਉਹਨਾਂ ਦੀ ਇਲਾਜ ਦੌਰਾਨ ਮੌਤ ਹੋ ਗਈ ਸੀਗੀ।
ਹਾਲਾਤ ਕਿਸ ਤਰ੍ਹਾਂ ਦੇ ਲੱਗਦੇ ਆ?
ਹਾਲਾਤ ਸਾਰਾ ਕੁਝ ਕਹਿ ਨਹੀਂ ਸਕਦੇ ਜੀ ਅਜੇ। ਬਾਕੀ ਪੁਲਿਸ ਵੀ ਆ ਗਈ ਸੀ ਮੌਕੇ ਤੇ ਤੇ ਬਾਕੀ ਜਾਂਚ ਪੜਤਾਲ ਕਰ ਰਹੀ ਆ। ਬਾਕੀ ਇਹਨਾਂ ਦੱਸਣ ਮੁਤਾਬਕ ਆਦੇਸ਼ ਦੇ ਸਟੂਡੈਂਟ ਸੀਗੇ, ਸਟੱਡੀ ਕਰਦੇ ਸੀ ਆਦੇਸ਼ 'ਚ।
ਤੁਸੀਂ ਘਟਨਾ ਸਥਲ ਤੇ ਰਾਤ ਨੂੰ ਆਏ ਸੀ, ਉਸ ਵਕਤ ਦੇ ਹਾਲਾਤ ਕੀ ਸੀਗੇ? ਕੀ ਦੱਸਦੇ ਸੀ ਲੋਕ ਵੀ ਗੱਡੀ ਬਾਰੇ?
ਗੱਡੀ ਬਾਰੇ ਸਰ ਲੋਕਾਂ ਨੇ ਕੁਝ ਨਹੀਂ ਦੱਸਿਆ ਜੀ ਅਜੇ ਫਿਲਹਾਲ ਜੀ।
ਕੁਝ ਪਤਾ ਲੱਗਿਆ? ਪੁਲਿਸ ਆਈ ਹੈ, ਕੈਮਰੇ ਕੁਮਰੇ ਚੈੱਕ ਕੀਤੇ?
ਕੈਮਰੇ ਆਏ, ਪੁਲਿਸ ਖੰਗਾਲ ਰਹੀ ਆ ਜੀ, ਦੇਖ ਰਿਹਾ ਜੀ ਪੁਲਿਸ ਅਜੇ।
ਤਿੰਨੋਂ ਮੁੰਡੇ ਕਿਸ ਤਰ੍ਹਾਂ ਦੀ ਹਾਲਤ 'ਚ ਚਾਰੋਂ ਜਿਹੜੇ ਹੈਗੇ?
ਸਰ, ਦੋ ਮੁੰਡੇ ਤਾਂ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਸੀ, ਇੱਕ ਜਣਾ ਸੀਰੀਅਸ ਆ, ਇੱਕ ਦੇ ਹਾਲਾਤ ਠੀਕ ਆ, ਦੋ ਜਣੇ ਅਸੀਂ ਲੈ ਕੇ ਗਏ ਆ ਸਰ।
ਮੇਰਾ ਨਾਮ ਸਰ ਸਾਹਿਬ ਸਿੰਘ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਹਾਂ। ਸਾਡੇ ਐਮਰਜੈਂਸੀ ਨੰਬਰ 98724667 ਤੇ ਕਾਲ ਆਈ ਸੀ ਵੀ ਮਾਲ ਰੋਡ ਤੇ ਮਲਟੀ ਪਾਰਕਿੰਗ ਦੇ ਕੋਲ ਇੱਕ ਗੱਡੀ ਦਾ ਐਕਸੀਡੈਂਟ ਹੋਇਆ। ਸਾਡੇ ਟੀਮ ਦੇ ਵਲੰਟੀਅਰ ਅਸੀਂ ਮੌਕੇ ਤੇ ਪਹੁੰਚੇ ਤਾਂ ਲੋਕਾਂ ਨੇ ਦੱਸਿਆ ਵੀ ਇਹ ਗੱਡੀ ਬਹੁਤ ਤੇਜ਼ ਰਫ਼ਤਾਰ ਤੇ ਸੀਗੀ, ਜਿਹਦੇ ਵਿੱਚ ਚਾਰ ਜਣੇ ਸੀ, ਜਿਨ੍ਹਾਂ ਨੂੰ ਅਸੀਂ ਸਿਵਲ ਹਸਪੀਟਲ ਪਹੁੰਚਾਇਆ, ਜਿਹਦੇ ਵਿੱਚ ਦੋ ਦੀ ਉੱਥੇ ਸਿਵਲ ਹਸਪੀਟਲ ਇਲਾਜ ਦੌਰਾਨ ਡੈਥ ਹੋ ਗਈ। ਇੱਕ ਜਣਾ ਸੀਰੀਅਸ ਹੈ, ਇੱਕ ਜਣਾ ਠੀਕ ਹੈ। ਜਿਹੜਾ ਠੀਕ ਹੈ ਉਹਨੂੰ ਜਿਹੜਾ ਠੀਕ ਹੈ ਸਿਵਲ ਹਸਪੀਟਲ ਹੈ, ਤੇ ਜਿਹੜਾ ਸੀਰੀਅਸ ਹੈ ਉਹਨੂੰ ਦੇਸ਼ ਰੈਫਰ ਕਰਤਾ ਤੇ ਸਾਰੇ ਦੇਸ਼ ਦੇ ਵਿੱਚ ਆਪਣੀ ਸਟੱਡੀ ਕਰਦੇ ਸੀ ਡਾਕਟਰ ਦੀ।
ਤੇ ਇੱਥੇ ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਪੁਲਿਸ ਮੌਕੇ ਤੇ ਆ ਗਈ ਸੀਗੀ ਜੀ।
ਬਠਿੰਡਾ ਤੋਂ ਇੱਕ ਵੱਡੀ ਦਿਲ ਦਹਿਲਾਂਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਦੱਸਣਯੋਗ ਹੈ ਕਿ ਇੱਥੇ ਇੱਕ ਤੇਜ਼ ਰਫ਼ਤਾਰ ਕਾਰ ਡਿਵਾਈਡਰ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਕਾਰ ਸਵਾਰ ਚਾਰ ਲੋਕਾਂ ਵਿੱਚ ਦੋ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਦੀ ਹਾਲਤ ਗੰਭੀਰ ਬਣੀ ਹੋਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਚਾਰੇ ਨੌਜਵਾਨ ਬਠਿੰਡਾ ਦੇ ਆਦੇਸ਼ ਮੈਡੀਕਲ ਯੂਨੀਵਰਸਿਟੀ ਵਿੱਚ MBBS ਦੀ ਪੜ੍ਹਾਈ ਕਰਦੇ ਹਨ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ। ਜ਼ਖਮੀ ਨੌਜਵਾਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਮਨਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।